ਜੈਤਸਰੀ ਮਹੱਲਾ ਪੰਜਵਾ ਸ਼ੰਤ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਊਚਾ ਅਗਮ ਅਪਾਰ ਪ੍ਰਭ।
ਹੁਣ ਮਹਾਰਾਜ ਸਾਹਿਬ ਹੋਰ ਛੰਤ ਉਚਾਰਨ ਕਰਦੇ ਹਨ। ਜੈ ਸ੍ਰੀ ਰਾਗਣੀ ਚ ਪੰਜਵੇਂ ਪਾਤਸ਼ਾਹ ਛੰਤ ਜਸ ਰੂਪ ਦੂਜੇ ਘਰ ਸੁਰਤਾਰ 'ਚ ਪਹਿਲੇ ਘਰ 'ਚ ਸੀ। ਪਹਿਲੇ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਮਿਲਦਾ ਹੈ। ਇਸ ਚੌਂ ਪੌੜੀਆਂ 'ਚ ਇੱਕ ਇੱਕ ਸ਼ਲੋਕ ਉਚਾਰਨ ਕਰਨਗੇ, ਇੱਕ ਇੱਕ ਛੰਤ ਉਚਾਰਨ ਕਰਨਗੇ। ਪਹਿਲੇ ਛੰਤਾਂ 'ਚ ਕੋਈ ਸ਼ਲੋਕ ਸੀ, ਚਾਰ ਪੌੜੀਆਂ ਸੀ। ਇਸ ਵਿੱਚ ਮਹਾਰਾਜ ਸਾਹਿਬ ਜੀ ਚਾਰ ਪੌੜੀਆਂ ਨਾਲ ਚਾਰ ਸ਼ਲੋਕ ਵੀ ਉਚਾਰਨ ਕਰਦੇ ਹਨ। ਹਾਂਜੀ, ਆਥੇ ਘਰ ਦੂਜਾ ਨਾ ਸਾਰਿਆਂ ਦੇ ਚੰਗਾ।
ਜੈਤਸਰੀ ਮਹੱਲਾ ਪੰਜਵਾ ਘਰ ਦੂਜਾ ਛੰਤ।
ਦੂਜੇ ਘਰ 'ਚ ਛੰਤ ਉਚਾਰਨ ਕਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸ਼ਲੋਕ। ਸ਼ਲੋਕ। ਊਚਾ ਅਗਮ ਅਪਾਰ ਪ੍ਰਭ।
ਸ਼ਲੋਕ ਛੰਤ ਉਚਾਰਨ ਕਰਦੇ ਹੋਏ ਫਰਮਾਉਂਦੇ ਹਨ। ਸ਼ਲੋਕ ਕਈ ਦੋਹਰਿਆਂ ਦੇ ਤਰੀਕੇ ਦੇ ਹੁੰਦੇ ਆ, ਕਈ ਸੋਰਠਿਆਂ ਦੇ ਤਰੀਕਿਆਂ ਦੇ, ਕਈ ਦੱਖਣ ਦੇ ਤਰੀਕੇ ਦੇ ਹੁੰਦੇ ਹਨ। ਇਹ ਦੋਹਰੇ ਦੇ ਤਰੀਕੇ ਨਾਲ ਸ਼ਲੋਕ ਉਚਾਰਦੇ ਹਨ ਆਪ।
ਊਚਾ ਅਗਮ ਅਪਾਰ ਪ੍ਰਭ।
ਜੋ ਉੱਚਾ ਤ੍ਰਿਕਾਲਵਾਦ ਰੂਪ ਹੈ, ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਨਹੀਂ ਜਿਸ ਵਿੱਚ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਪ੍ਰਭ ਸਮਰੱਥ ਹੈ ਪਰਮੇਸ਼ਰ।
ਕਥਨ ਨਾ ਜਾਏ ਅਕਥ।
ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤਾ ਜਾਂਦਾ ਕਿਸੇ ਪ੍ਰਕਾਰ, ਰੂੜੀ ਵਾਕ ਕਰਕੇ ਜਾਂ ਜੋਗ ਵਾਕ ਕਰਕੇ ਜਾਂ ਜੋਗ ਰੂੜੀ ਬਿਰਤੀ ਕਰਕੇ ਜਿਹੜਾ ਕਥਨ ਨਾ ਕੀਤਾ ਜਾਵੇ, ਉਹ ਸ਼ਕਤੀ ਬਿਰਤੀ ਕਰਕੇ ਅਕਥ ਹੁੰਦਾ ਹੈ। ਲੱਖਣਾ ਬਿਰਤੀ ਕਰਕੇ ਜੋ ਸਰੂਪ ਦਾ ਕਥਨ ਕੀਤਾ ਜਾਂਦਾ ਹੈ, ਇਉਂ ਕਥਨ ਨਹੀਂ ਕੀਤਾ ਜਾਂਦਾ ਅਕਥ ਸਰੂਪ ਹੋਣੇ ਕਰਕੇ।
ਨਾਨਕ ਪ੍ਰਭ ਸਰਣਾਗਤੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਕੋ ਗਤੀ ਪ੍ਰਾਪਤ ਹੋਏ ਹਾਂ, ਜੋ ਰੱਖਿਆ ਕਰਨ ਨੂੰ ਸਰਬ ਤਰ੍ਹਾਂ ਕਰਕੇ ਭਲੀ ਪ੍ਰਕਾਰ ਸਮਰੱਥਾ ਵਾਲਾ, ਸ਼ਕਤੀ ਵਾਲਾ ਹੈ।
ਰਾਖਨ ਕਉ ਸਮਰੱਥ। ਸ਼ੰਤ ਜਿਉ ਜਾਣੋ ਤਿਉ ਰਾਖ।
ਬੇਨਤੀ ਕਰੀਏ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਜਿਵੇਂ ਸਾਨੂੰ ਜਾਣਦੇ ਹੋ, ਚਾਹੇ ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰੋ ਪਾਵੋ ਡੁੱਬਦੇ ਪੱਥਰ ਤਾਰੇ। ਜਿਵੇਂ ਜਾਣਦੇ ਹੋ ਮਹਾਰਾਜ ਸਾਨੂੰ ਰੱਖ ਲਓ ਕਿਰਪਾ ਕਰਕੇ ਆਪਦੀ ਸ਼ਰਨ ਵਿੱਚ।
ਹਰ ਪ੍ਰਭ ਤੇਰਿਆ।
ਹੇ ਅਕਾਲ ਪੁਰਖ ਹਰੀ ਪਰਮੇਸ਼ਰ ਸਮਰੱਥ, ਅਸੀਂ ਤੇਰੇ ਹਾਂ ਸੇਵਕ ਸੱਚੇ ਪਾਤਸ਼ਾਹ, ਤੈਨੂੰ ਹੀ ਲਾਜ ਹੈ, ਤੇਰੀ ਸ਼ਰਨ ਪਏ ਹਾਂ।
ਕੇਤੇ ਗਨੋ ਅਸੰਖ।
ਹੇ ਮਹਾਰਾਜ, ਜਨਮਾਂ ਜਨਮਾਂ ਦੇ ਕਿਤਨੇ ਕੁ ਅਣਸੰਖ ਅਣਗਿਣਤ ਗੁਨਾਹ ਹਨ, ਉਹ ਕਿੰਨੇ ਕੁ ਗਿਣ ਕੇ ਦਸੀਏ ਆਪਦੇ ਅੱਗੇ।
ਅਵਗਣ ਮੇਰਿਆ।
ਮੇਰੇ ਔਗਣ ਮਹਾਰਾਜ ਗਿਣੇ ਨਹੀਂ ਜਾਂਦੇ ਹਨ।
ਅਸੰਖ ਅਵਗਣ ਖਤੇ ਫੇਰੇ।
ਅਸੰਖ ਅਣਗਿਣਤ ਜਨਮਾਂ ਵਿੱਚ ਔਗਣ ਗੁਨਾਹ ਕਰਦੇ ਆਏ ਹਾਂ, ਹੁਣ ਵੀ ਸੱਚੇ ਪਾਤਸ਼ਾਹ ਖਤੇ ਗੁਨਾਹਾਂ ਦੇ ਫੇੜੇ ਹੋਏ ਕਰੇ ਹੋਏ ਗਰਮ ਗੁਨਾਹਾਂ ਵਿੱਚ ਇਹ ਫੇਰੇ ਪਏ ਆ 84 ਦੇ। ਇਸ ਪ੍ਰਕਾਰ ਫੇੜੇ ਜਿਹੜੇ ਗੁਨਾਹ ਹੈ ਉਹ ਅਸੰਖ ਪਿਛਲੇ ਜਨਮਾਂ ਦੇ ਵੀ ਹੈ, ਇਸ ਜਨਮ ਦੇ ਵੀ ਗੁਨਾਹ ਫੇੜੇ ਕੀਤੇ ਹੋਏ ਸਾਡੇ ਬੇਅੰਤ ਹਨ, ਤਾਂਹੀਏ ਫੇਰੇ ਪੈਂਦੇ ਫਿਰਦੇ ਵਾਰ-ਵਾਰ।
ਨਿਤ ਪ੍ਰਤ ਸਦ ਭੂਲੀਐ।
ਰਾਤ ਨੇ ਸੱਚੇ ਪਾਤਸ਼ਾਹ ਅਸੀਂ ਸਦਾ ਭੁੱਲ ਕਰਦੇ ਰਹਿੰਦੇ ਹਾਂ, ਔਗਣ ਕਰਦੇ ਰਹਿੰਦੇ ਹਾਂ, ਆਪਦੇ ਸਰੂਪ ਵੱਲੋਂ ਭੁੱਲੇ ਰਹਿੰਦੇ ਹਾਂ।
ਮੋਹ ਮਗਨ ਬਿਕਰਾਲ ਮਾਇਆ।
ਹੇ ਗਰੀਬ ਨਵਾਜ, ਮਾਇਆ ਜਿਹੜੀ ਹੈ ਇਸ ਨੂੰ ਮੋਹ ਦੇ ਵਿੱਚ ਮਗਨ ਲਵਲੀਨ ਕਰਕੇ ਬਕਰਾਲ ਖਰਾਬ ਕਰ ਛੱਡਿਆ, ਬੜਾ ਭਿਆਨਕ ਬਣਾ ਦਿੱਤਾ ਹੈ।
ਤਉ ਪ੍ਰਸਾਦੀ ਭੂਲੀਐ।
ਜੇ ਤੁਹਾਡੀ ਕਿਰਪਾ ਹੋਵੇ ਤਾਂ ਮਹਾਰਾਜ ਇਸ ਮਾਇਆ ਤੋਂ ਘੁੱਲ ਛੁੱਟਾਂਗੇ, ਐਵੇਂ ਮਾਇਆ ਤੋਂ ਛੁੱਟਿਆ ਨਹੀਂ ਜਾ ਸਕਦਾ। ਤੇਰੀ ਕਿਰਪਾ ਹੋਵੇ ਤਾਂ ਮਹਾਰਾਜ ਮਾਇਆ ਦੇ ਮੋਹ ਤੋਂ ਛੁੱਟ ਕੇ ਬਕਰਾਲ ਪੁਣੇ ਤੋਂ ਘੁੱਲ ਜਾਏ ਆਪਦੇ ਨਾਲ ਮਿਲ ਸਕਾਂਗੇ।
ਦੂਖ ਕਰਤ ਵਿਕਾਰ ਵਿਖੜੇ।
ਹੇ ਗਰੀਬ ਨਵਾਜ, ਅਨਕ ਪੜਦੇ ਮੈਂ ਕਮਾਵੈ ਵਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਅਨੇਕਾਂ ਪੜਦਿਆਂ ਦੇ ਕਵਾੜ ਅਨਕ ਪੜਦੇ ਮੈਂ ਪਰਦਾਰਾ ਸੰਗ ਫੱਕ ਹੈ। ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢੱਕ ਹੈ। ਇਉਂ ਲੁਕ ਲੁਕ ਕੇ ਵਕਾਰ ਕਾਮ ਆਦਿਕਾਂ ਦੇ ਭੋਗ ਕਰਦਾ ਹੈ, ਵਿਖੜੇ ਬੜੇ ਕਠਨ ਤੋਂ ਕਠਨ ਕੁਕਰਮਾਂ ਨੂੰ ਕਰਦਾ ਹੈ।
ਪ੍ਰਭ ਨੇਰਹੂ ਤੇ ਨੇਰਿਆ।
ਉਹ ਵਿਖੜੇ ਦੁੱਖ ਅਤਿਅੰਤ ਬੜੇ ਭਾਰੀ ਦੁੱਖ ਭੋਗਣੇ ਪੈਣਗੇ। ਖੰਡੇ ਧਾਰ ਗਲੀ ਅਧ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਇਉਂ ਵਿਖੜੇ ਦਿਨ ਜਦੋਂ ਆਉਣਗੇ ਉਹ ਖਿਆਈ ਵਾਲੇ ਵਿਕਾਰਾਂ ਦੇ ਕਰਦੇ ਹੋਏ ਦੇ, ਹੁਣ ਤਾਂ ਲੁਕ ਲੁਕ ਕੇ ਵਿਕਾਰਾਂ ਨੂੰ ਕਰਦਾ ਹੈ। ਵਿਖੜੇ ਔਖੇ ਥਾਂ ਨੂੰ ਸੰਨ ਪਾੜ ਪਾੜ ਕੇ ਮਾਰ ਚੋਰੀਆਂ ਯਾਰੀਆਂ ਕਰਦਾ ਹੈ।
ਨਿਤ ਪ੍ਰਤ ਪ੍ਰਭ ਨੇਰਹੂ ਤੇ ਨੇਰਿਆ।
ਪ੍ਰਭ ਵਾਹਿਗੁਰੂ ਤਾਂ ਨੇੜੇ ਤੋਂ ਨੇੜੇ ਹੈ, ਤੇਰੀ ਕਰਤੂਤ ਨੂੰ ਸਾਰੀ ਨੂੰ ਜਾਣਦਾ, ਤੇਰੇ ਹਿਰਦੇ ਦੇ ਅੰਦਰ ਦੱਸ ਰਿਹਾ ਕਿ ਤੂੰ ਇਹ ਕੁਕਰਮ ਕਰਦਾ ਹੈ।
ਬਿਨ
ਅੰਦਰੋਂ ਰਾਏ ਜ਼ਰੂਰ ਮਿਲਦੀ ਜਦੋਂ ਆਦਮੀ ਪਾਪ ਕਰਦਾ ਹੈ, ਪਰ ਉਹ ਜਿਹੜੀ ਰਾਏ ਅੰਦਰੋਂ ਮਿਲਦੀ ਹੈ ਪਰਮੇਸ਼ਰ ਦੀ, ਔਗਣਾਂ ਦਾ ਗਰਸਿਆ ਉਹਦੀ ਪਰਵਾਹ ਨਹੀਂ ਕਰਦਾ। ਜਦੋਂ ਚੰਗਾ ਕੰਮ ਕਰੇ ਹੌਸਲਾ ਉਦੋਂ ਮਿਲਦਾ ਹੈ, ਉਸ ਦੀ ਪਰਵਾਹ ਨਹੀਂ ਕਰਦਾ। ਇਸ ਪਰਵਾਹ ਨੂੰ ਛੱਡ ਕੇ ਅੰਦਰੋਂ ਜਿਹੜੀ ਰਾਏ ਮਿਲਦੀ ਹੈ ਉਸ ਨੂੰ ਜ਼ਰੂਰ ਮੰਨਣਾ ਚਾਹੀਦਾ ਹੈ। ਫਿਰ ਇਹ ਰਾਏ ਮੰਨਦਾ ਰਹੇ ਤਾਂ ਇਹਨੂੰ ਚੰਗੀ ਰਾਏ ਅੰਦਰੋਂ ਮਿਲਦੀ ਰਹਿੰਦੀ ਹੈ। ਇਉਂ ਵਾਹਿਗੁਰੂ ਦੀ ਰਾਏ ਹੈ ਸਾਰਿਆਂ ਦੇ ਅੰਦਰੋਂ ਨੇੜੇ ਤੋਂ ਨੇੜੇ ਮਨ ਦੀ ਸਾਰੀ ਕਰਤੂਤ ਨੂੰ ਉਹ ਜਾਣਦਾ ਹੈ। ਇਹ ਨੇਰਿਆ ਨਿਰਣਾ ਕਰਕੇ ਵੇਖਿਆ ਹੈ।
ਬਿਨਵੰਤ ਨਾਨਕ ਦਇਆ ਧਾਰਹੁ,
ਬੇਨਤੀ ਪੁਰੂ ਕੁਮਾਰਾ ਸਾਹਿਬ ਕਹਿੰਦੇ ਨੇ, ਹੇ ਪਰਮੇਸ਼ਰ ਦਿਆਲਤਾ ਆਪ ਕਿਰਪਾ ਕਰੋ।
ਕਾਢ ਭਵ ਜਲ ਫੇਰਿਆ।
ਇਹ ਸੰਸਾਰ ਸਮੁੰਦਰ ਜਿਹੜਾ ਹੈ, ਜੰਮਣ ਮਰਨ ਦਾ ਭੈ ਜਲ ਹੈ, ਇਹ 84 ਦੇ ਫੇਰਿਆਂ ਚੋਂ ਕੱਢ ਲਓ, ਆਪ ਇਸ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿਓ।
ਸ਼ਲੋਕ। ਨਿਰਤ ਨ ਪਵੈ ਅਸੰਖ ਗੁਣ,
ਹੇ ਪਰਮੇਸ਼ਰ, ਨਿਰਤ ਨਿਰਣਾ ਨਹੀਂ ਪੈਂਦਾ ਹੈ, ਆਪ ਦੇ ਅਣਗਿਣਤ ਗੁਣ ਹਨ। ਜੇ ਕੋਈ ਨਿਰਣਾ ਕਰਨਾ ਚਾਹੇ ਨਿਰਤ ਅਤਸੈ ਕਰਕੇ, ਆਪ ਦੇ ਗੁਣ ਬੇਅੰਤ ਹਨ।
ਊਚਾ ਪ੍ਰਭ ਕਾ ਨਾਉ।
ਹੇ ਮਹਾਰਾਜ, ਆਪ ਦਾ ਨਾਮ ਵੀ ਬੜਾ ਭਾਰੀ ਉੱਚਾ ਹੈ, ਨੀਵਾਂ ਨੂੰ ਉੱਚੇ ਕਰਨ ਵਾਲਾ ਹੈ।
ਨਾਨਕ ਕੀ ਬੇਨੰਤੀਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਉਹ ਬੇਨਤੀ ਕਰੀਏ ਮਹਾਰਾਜ, ਸਾਡੀ ਬੇਨਤੀ ਹੈ।
ਮਿਲੈ ਨਿਥਾਵੇ ਥਾਉ।
ਇਹ ਜੀਵ ਮਹਾਰਾਜ ਥਾਨ ਵਿਹੂਣ ਉੱਠ ਉੱਠ ਫਿਰਦਾ ਹੈ, ਵਾਰ-ਵਾਰ ਜੂਨਾਂ ਚ ਉੱਠ ਉੱਠ ਕੇ ਦੌੜਦਾ ਆਉਂਦਾ ਹੈ। ਇਹ ਨਿਥਾਵੇਂ ਕਿਤੇ ਵੀ ਟਿਕਣਾ ਨਹੀਂ ਇਹਨੂੰ ਪਾਇਆ। ਜਿਹੇ ਜਿਹੇ ਜੂਨੀ ਆਇਓ ਤੇ ਤੇ ਉਰਝਾਇਓ। ਇਹਨੂੰ ਨਿਥਾਵੇਂ ਜੀਵ ਨੂੰ ਆਪਦੇ ਸਰੂਪ ਦੀ ਪ੍ਰਾਪਤੀ ਰੂਪ ਥਾਂ ਪ੍ਰਾਪਤ ਹੋਵੇ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾਂ ਮੈਂ ਵਾਸਾਂ ਭਗਤ ਪਿਆਰੇ।
ਸੰਤ ਦੂਸਰ ਨਾਹੀ ਠਾਉ,
ਹੇ ਪਰਮੇਸ਼ਰ, ਦੂਸਰਾ ਕੋਈ ਥਾਂ ਨਹੀਂ, ਸਭ ਥਾਂ 'ਚ ਕਾਲ ਭੱਖਣ ਕਰਦਾ ਹੈ। ਨਾ ਬ੍ਰਹਮਪੁਰੀ, ਨਾ ਵਿਸ਼ਨਪੁਰੀ, ਨਾ ਸ਼ਿਵਪੁਰੀ, ਕੋਈ ਅਚਲ ਨਹੀਂ ਰਹਿਣਾ ਥਾਂ, ਨਾ ਇੰਦਰਪੁਰੀ ਮੈਂ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨ ਸਬਤਾਲਾ, ਸਭ ਨਾਸ ਹੋ ਜਾਣੇ ਹੈ। ਇਸ ਕਰਕੇ ਆਪ ਦੀ ਸ਼ਰਨ ਤੋਂ ਬਿਨਾਂ ਦੂਸਰੀ ਕੋਈ ਜਗ੍ਹਾ ਨਹੀਂ ਜਿੱਥੇ ਕਾਲ ਨਹੀਂ ਪਾਉਂਦਾ ਹੈ।
ਕਾ ਪਹਿ ਜਾਈਐ।
ਕਿਹਦੇ ਪਾਸ ਪਰਮੇਸ਼ਰ ਜਾਣਾ ਕਰੀਏ, ਆਪ ਤੋਂ ਬਿਨਾਂ ਆਪਦੇ ਪਾਸ ਹੀ ਆਏ ਹਾਂ।
ਆਠ ਪਹਿਰ ਕਰ ਜੋੜ,
ਅੱਠੇ ਪਹਿਰ ਹੱਥ ਜੋੜ ਕੇ, ਅੰਦਰੋਂ ਮਨ ਬੁੱਧ ਦੋਵੇਂ ਜੋੜ ਕੇ ਉਹ ਪ੍ਰਭੂ ਆਪ ਨੂੰ ਧਿਆਉਂਦੇ ਰਹੀਏ, ਅਸੀਂ ਕਿਰਪਾ ਕਰੋ ਸਾਡੇ ਤੇ।
ਸੋ ਪ੍ਰਭ ਧਿਆਈਐ। ਧਿਆਏ ਸੋ ਪ੍ਰਭ ਸਦਾ ਆਪਣਾ,
ਮਹਾਰਾਜ ਕਹਿੰਦੇ ਨੇ, ਭਾਈ ਇਸ ਪ੍ਰਕਾਰ ਧਿਆਉਣਾ ਕਰੋ, ਮਨ ਬੁੱਧ ਦੋਵੇਂ ਹੱਥ ਜੋੜ ਕੇ, ਆਪਣਾ ਵਾਹਿਗੁਰੂ ਹੀ ਹੈ ਸਦਾ ਵਾਸਤੇ, ਹੋਰ ਕੋਈ ਨਹੀਂ।
ਮਨਹਿ ਚਿੰਦਿਆ ਪਾਈਐ।
ਜੇ ਇੱਕ ਚਿੱਤ ਹੋ ਕੇ ਧਿਆਉਂਦੇ ਰਹੋਗੇ, ਜੋ ਮਨ ਚਿਤਵਣੀ ਕਰੋਗੇ, ਧਰਮ ਅਰਥ ਕਾਮ ਮੋਖ ਸਾਰੇ ਪਦਾਰਥ ਨੂੰ ਪਾਈਐ, ਪਾ ਲਈਦਾ ਹੈ।
ਤਜ ਮਾਨ ਮੋਹ ਵਿਕਾਰ ਦੂਜਾ,
ਨਾਲ ਇੱਕ ਮਾਣ ਨਾ ਕਰਿਆ ਕਰ ਗੁਣਾਂ ਦਾ, ਇੱਕ ਸਰੀਰਾਂ ਨਾਲ ਮੋਹ ਨਾ ਕਰਿਆ ਕਰ, ਇੱਕ ਵਿਕਾਰਾਂ ਵਿੱਚ ਨਾ ਚਿੱਤ ਜੋੜਿਆ ਕਰ, ਇੱਕ ਦੁਆਇਤ ਭਾਵ ਨਾ ਰੱਖਿਆ ਕਰੇ, ਛੱਡ ਦੇ ਸਭ ਕੁਝ।
ਏਕ ਸਿਉ ਲਿਵ ਲਾਈਐ।
ਇੱਕ ਵਾਹਿਗੁਰੂ ਨਾਲ ਫੇਰ ਲਿਵ ਲੱਗਦੀ ਹੈ, ਇਉਂ ਬਿਰਤੀ ਨੂੰ ਜੋੜਨਾ
ਕਰੀਏ।
ਅਰਪ ਮਨ ਤਨ ਪ੍ਰਭੂ ਆਗੈ।
ਪ੍ਰਭੂ ਅਕਾਲ ਪੁਰਖ ਦੇ ਅੱਗੇ ਆਪਣੇ ਮਨ ਦਾ ਸੰਕਲਪ, ਤਨ ਸਰੀਰ ਸੇਵਾ ਵਿੱਚ ਅਰਪ ਦੇ, ਉਸ ਦੀ ਆਗਿਆ ਵਿੱਚ ਰਿਹਾ ਕਰ, ਹਰ ਵਕਤ ਭਾਣਾ ਮੰਨਿਆ ਕਰ।
ਆਪ ਸਗਲ ਮਿਟਾ ਆਪ ਸਗਲ ਮਿਟਾਈਐ।
ਜਿਹੜਾ ਤੇਰੇ ਅੰਦਰ ਆਪਾ ਭਾਵ ਹੰਕਾਰ ਫੁਰਦਾ ਹੈ, ਇਹਨੂੰ ਸਾਰੇ ਨੂੰ ਗੁਰਾਂ ਦੇ ਅੰਮ੍ਰਿਤ ਨਾਮ ਦੀ ਕਮਾਈ ਕਰਕੇ ਮੇਟ ਦਈਏ ਸਾਰੇ ਨੂੰ।
ਬਿਨਵੰਤ ਨਾਨਕ ਧਾਰ ਕਿਰਪਾ।
ਇਸ ਪ੍ਰਕਾਰ ਸਭ ਕੁਝ ਮੇਟ ਕੇ ਫੇਰ ਬੇਨਤੀ ਕਰੀਏ। ਬੇਨਤੀ ਪੂਰਵਕ ਕਹਿੰਦੀਆਂ ਨੇ, ਸਤਿਗੁਰੂ ਜੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਹੇ ਮਹਾਰਾਜ ਸੱਚੇ ਨਾਮ 'ਚ ਸਾਡਾ ਮਨ ਮਿਲ ਜਾਵੇ।
ਸਾਚ ਨਾਮ ਸਮਾਈਐ।
ਇਹ ਕਮਾਈ ਦਾ ਸਾਧਨ ਦੱਸਿਆ ਉਪਾਅ ਇੱਕ ਸ਼ੰਤ ਵਿੱਚ। ਜੇ ਇਸ ਤਰ੍ਹਾਂ ਕਰੀਏ ਤਾਂ ਵਾਹਿਗੁਰੂ 'ਚ ਸੱਚੇ ਨਾਮ ਕਰਕੇ ਸਮਾ ਜਾਈਦਾ, ਭੇਦ ਹੋ ਜਾਈਦਾ, ਮਿਲ ਜਾਈਦਾ ਹੈ।
ਸ਼ਲੋਕ ਰੇ ਮਨ ਤਾ ਕਉ ਧਿਆਈਐ।
ਫਿਰ ਹਜ਼ੂਰ ਫਰਮਾਉਂਦੇ, ਹੇ ਮੇਰੇ ਪਿਆਰੇ ਮਨਾ, ਉਸ ਵਾਹਿਗੁਰੂ ਨੂੰ ਇੱਕ ਚਿੱਤ ਇੱਕ ਮਨ ਹੋ ਕੇ ਧਿਆਉਣਾ ਕਰੀਏ।
ਸਭ ਵਿਧ ਜਾ ਕੈ ਹਾਥ।
ਸਾਰੀਆਂ ਵਿਧੀਆਂ ਤਰੀਕੇ ਜਿੰਨੇ ਦੁਨੀਆ ਦੇ ਅੰਦਰ ਸਾਰੇ ਇਹਦੀ ਰੱਖਿਆ ਕਰਨ ਦੇ, ਜੀਵ ਦੀ ਰੱਖਿਆ ਕਰਨ ਦੇ ਜਿਸ ਵਾਹਿਗੁਰੂ ਦੇ ਹੱਥ ਅਧੀਨ ਹਨ।
RAM ਨਾਮ ਧਨ ਸੰਚੀਐ।
ਹੇ ਪਿਆਰਿਆ, ਜੇ ਧਨ ਇਕੱਠਾ ਕਰਨਾ, ਪਰਮੇਸ਼ਰ ਦੇ ਨਾਮ ਦਾ ਧਨ ਇਕੱਠਾ ਕਰੀਏ, ਜੋ ਪਰਲੋਕ ਦੇ ਵਿੱਚ ਸਾਥ ਨਿਭੇਗਾ, ਸਿਰ ਤੋੜ ਨਿਭਾਵੇਗਾ, ਜਿੱਥੇ ਕੋਈ ਵੀ ਰੱਖਿਆ ਨਹੀਂ ਕਰੇਗਾ ਉੱਥੇ ਸਹਾਇਤਾ ਕਰੇਗਾ।
ਨਾਨਕ ਨਿਵਹਿ ਸਾਥ। ਸੰਤ ਸਾਥੀਅੜਾ ਪ੍ਰਭ ਏਕ।
ਇੱਕੋ ਮਹਾਰਾਜ ਦਾ ਨਾਮ ਹੀ ਭਾਈ ਸਾਥੀ ਹੈ ਜੀਵ ਦਾ, ਦੂਸਰਾ ਕੋਈ ਵੀ ਨਹੀਂ ਹੈ।
ਦੂਸਰ ਨਾਹਿ ਕੋਇ।
ਭਰਮ ਵਿੱਚ ਪਏ ਹੋਏ ਹਨ ਜਿਹੜਾ ਦੂਸਰਿਆਂ ਨੂੰ ਮੰਨਦੇ ਹਨ।
ਥਾਨ ਥਨੰਤਰ ਆਪ।
ਉਹ ਮਕਾਨਾਂ ਵਿੱਚ ਵੀ, ਥਨੰਤਰ ਮਕਾਨੀਆਂ ਜੀਆਂ ਦੇ ਅੰਦਰ, ਸਰੀਰਾਂ ਦੇ ਅੰਦਰ ਵੀ ਆਪ ਹੈ।
ਜਲ ਥਲ ਪੂਰ ਸੋਇ।
ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰੇ ਉਹ ਪੂਰਨ ਪਰਮੇਸ਼ਰ ਹੈ।
ਜਲ ਥਲ ਮਹੀਅਲ ਪੂਰ ਰਹਿਆ।
ਪ੍ਰਿਥਵੀ ਖੁਸ਼ਕੀ ਵਿੱਚ, ਧਰਤੀ ਪਾਣੀ ਵਿੱਚ, ਜਲ ਵਿੱਚ, ਥਲ ਵਿੱਚ, ਧਰਤੀ ਆਕਾਸ਼ ਦੇ ਵਿੱਚ ਪੂਰਨ ਹੋ ਰਿਹਾ, ਵਿਆਪਕ ਹੋ ਰਿਹਾ ਹੈ।
ਸਰਬ ਦਾਤਾ ਪ੍ਰਭ ਧਨੀ।
ਅਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ ਅਤੇ ਪ੍ਰਭੂ ਉਹ ਮਾਲਕ ਹੈ, ਸਰਬ ਕਲਾ ਸਮਰੱਥ ਹੈ।
ਗੋਪਾਲ ਗੋਬਿੰਦ ਅੰਤ ਨਾਹੀ।
ਪ੍ਰਿਥਵੀ ਦਾ ਪਾਲਕ ਹੈ, ਇੰਦਰੀਆਂ ਦਾ ਪ੍ਰਕਾਸ਼ਕ ਹੈ। ਉਸ ਵਾਹਿਗੁਰੂ ਦਾ ਅੰਤ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ।
ਬੇਅੰਤ ਗੁਣ ਤਾ ਕੇ ਕਿਆ ਗਨੀ।
ਉਸ ਪਿਆਰੇ ਦੇ ਬੇਅੰਤ ਬੇਅੰਤ ਗੁਣ ਹਨ, ਕਿਹੜੇ ਕਿਹੜੇ ਗਿਣ ਕੇ ਤੈਨੂੰ ਦੱਸੀਏ ਹੇ ਜੀਵ।
ਭਜ ਸਰਨ ਸੁਆਮੀ ਸੁਖ ਹੈ ਗਾਮੀ।
ਉਹ ਸੁਆਮੀ ਅਕਾਲ ਪੁਰਖ ਦੀ ਸ਼ਰਨ ਭਜ ਸੇਵਨ ਕਰ, ਜੋ ਸੁਖਾਂ ਵਿੱਚ ਗਮਤਾ ਕਰਾਉਣ ਵਾਲਾ ਹੈ, ਸੁਖਾਂ ਵਿੱਚ ਪ੍ਰਾਪਤੀ ਕਰਾਉਣ ਵਾਲਾ ਹੈ, ਗਮਨ ਕਰਾਉਣ ਵਾਲਾ, ਸੁਖਾਂ ਦੇ ਵਿੱਚ ਗਮਤਾ ਕਰਾਉਣ ਵਾਲਾ ਹੈ।
ਤਿਸ ਬਿਨਾ ਅਨ ਨਾਹਿ ਕੋਇ।
ਉਸ ਪਰਮੇਸ਼ਰ ਤੋਂ ਬਿਨਾਂ ਅਨ ਹੋਰ ਕੋਈ ਨਹੀਂ ਰੱਖਿਆ ਕਰਨ ਵਾਲਾ ਹੈ।
ਬਿਨਵੰਤ ਨਾਨਕ ਦਇਆ ਧਾਰਹੁ।
ਬੇਨਤੀ ਪੂਰਵਕ ਕਹੀਏ, ਹੇ ਮਹਾਰਾਜ, ਸਾਡੇ ਤੇ ਸਤਿਗੁਰੂ ਜੀ ਜਾਂਚ ਦੱਸਦੇ ਆਪਾਂ ਨੂੰ, ਸਾਡੇ ਤੇ ਮਹਾਰਾਜ ਦਿਆਲਤਾ ਕਰੋ।
ਤਿਸ ਪ੍ਰਾਪਤ ਨਾਮ ਹੋਏ।
ਜਿਨ੍ਹਾਂ ਤੇ ਮਹਾਰਾਜ ਆਪ ਦਿਆਲਤਾ ਕਰਦੇ, ਉਹਨਾਂ ਨੂੰ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ। ਨਾਮ ਕਰਕੇ ਪਰਾਪਤ ਉਤਕ੍ਰਿਸ਼ਟ ਪਤ ਜਿੱਤ ਹੁੰਦੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਵਾਲੀ।
ਸ਼ਲੋਕ। ਚਿਤ ਜੇ ਚਿਤਵਿਆ ਸੋ ਮੈਂ ਪਾਇਆ।
ਅੱਗੇ ਹਜ਼ੂਰ ਫਰਮਾਉਂਦੇ, ਜਿਸ ਨਾਮ ਦੇ ਵਾਸਤੇ ਚਿੱਤ ਹੀ ਚਿਤਵਦੇ ਸੀ, ਜਿਸ ਪਰਮੇਸ਼ਰ ਦੀ ਪ੍ਰਾਪਤੀ ਨੂੰ ਚਿਤਵੇ ਚਿਤਵੇ ਸੀ ਕਿ ਸਾਨੂੰ ਪ੍ਰਾਪਤ ਹੋਵੇ, ਦਰਸ਼ਨ ਕਰੀਏ, ਉਹ ਅਸੀਂ ਪ੍ਰਾਪਤ ਕਰ ਲਿਆ ਹੈ।
ਨਾਨਕ ਨਾਮ ਧਿਆਏ।
ਪਰਮੇਸ਼ਰ ਦਾ ਨਾਮ ਸ੍ਰੀ Guru_Nanak_Dev ਜੀ ਕਹਿੰਦੇ ਨੇ ਧਿਆ ਕਰਕੇ ਸਵਾਇਆ ਸਾਰਾ ਸੁਖ ਪ੍ਰਾਪਤ ਹੋ ਗਿਆ, ਜੋ ਬ੍ਰਹਮਾ ਦੇ ਦਰਜੇ ਨਾਲੋਂ ਵੀ ਪੂਰਨ ਹੈ, ਜੋ ਸਾਰਿਆਂ ਦਰਜਿਆਂ ਤੋਂ ਉੱਚਾ ਸੁਖ ਹੈ।
ਸੁਖ ਸਵਾਇਆ।
ਸਵਾਇਆ ਸਾਰਾ ਲੋਕ ਪਰਲੋਕ ਦਾ ਸੁਖ ਪ੍ਰਾਪਤ ਹੋਇਆ ਹੈ।
ਛੰਤ। ਅਬ ਮਨ ਛੂਟ ਗਿਆ।
ਹੁਣ ਮਨ ਸਾਧ ਸੰਗਤ ਜੀ ਜੰਮਣ ਮਰਨ ਦੇ ਛੁਟਕਾਰੇ ਤੋਂ, ਜੰਮਣ ਮਰਨ ਦੇ ਬੰਧਨਾਂ ਤੋਂ ਛੁਟਕਾਰਾ ਪਾ ਗਿਆ ਹੈ।
ਸਾਧੂ ਸੰਗ ਮਿਲੇ।
ਸਾਧੂ ਮਹਾਂਪੁਰਖ ਭਾਈ ਬੁੱਢਾ ਸਾਹਿਬ ਆਦਿ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕਰਕੇ, ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਲੈਣਾ ਕੀਤਾ ਹੈ, ਉਹਨਾਂ ਦੀ ਜੋਤੀ ਸਰੂਪ ਵਿੱਚ ਪਰਤਕ ਜੋਤ ਰਲ ਗਈ ਹੈ।
ਗੁਰਮੁਖ ਨਾਮ ਲਿਆ। ਜੋਤੀ ਜੋਤ ਰਲੇ।
ਜਿਵੇਂ ਸੂਰਜ ਦੀ ਲੋ ਦੇ ਵਿੱਚ ਦੀਵੇ ਦੀ ਰੋਸ਼ਨੀ ਵਿੱਚ ਹੀ ਲੈ ਹੋ ਜਾਂਦੀ ਹੈ, ਇਉਂ ਜਿਹੜਾ ਬਿਰਤੀ ਦੇ ਅੰਦਰ ਪ੍ਰਕਾਸ਼ ਸੀ ਉਹ ਪਰਤਕ ਚੇਤਨ ਜੋਤ ਜਿਹੜੀ ਜੋਤੀ ਅਦਵੈਤ ਆਨੰਦ ਰੂਪ ਸੂਰਜ ਦੀ ਨਿਆਈ ਹੈ, ਉਸ ਵਿੱਚ ਜੋਤ ਰਲ ਗਈ। ਜਿਵੇਂ ਜਲ 'ਚ ਜਲ ਮਿਲ ਜਾਂਦਾ ਐ ਅਦਵੈਤ ਆਨੰਦ ਵਿੱਚ ਪਰਤਕ ਜੋਤ ਰਲ ਗਈ, ਜਿਹੜੀ ਪਰਤੇ ਪਰਤੇ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ ਦੀ ਸੀ, ਉਹ ਜੋਤ ਉਹ ਪਰਤਕ ਚੇਤਨ ਸੀ। ਅਤੇ ਜਿਹੜਾ ਅਦਵੈਤ ਆਨੰਦ ਸਾਰਿਆਂ ਵਿੱਚ ਅਦਵੈਤ ਹੈ ਤੇ ਆਨੰਦ ਸਰੂਪ ਹੈ, ਉਹ ਜੋਤੀ ਸਰੂਪ ਚ ਮਿਲ ਗਏ।
ਹਰ ਨਾਮ ਸਿਮਰਤ ਮਿਟੇ ਕਿਲ ਵਿਖ।
ਪਰਮੇਸ਼ਰ ਦਾ ਨਾਮ Simran ਕਰਕੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਮਿਟ ਗਏ।
ਬੁਝੀ ਤਪਤ ਅਘਾਨਿਆ।
ਜਿਹੜੀ ਵਿਛੋੜੇ ਦੀ ਤਪਸ਼ ਸੀ ਉਹ ਵੀ ਬੁਝ ਗਈ, ਨਿਵਰਤ ਹੋ ਗਈ। ਆਤਮ ਆਨੰਦ ਕਰਕੇ ਅਗਾਨਿਆ ਰੱਜ ਗਏ, ਤ੍ਰਿਪਤ ਹੋ ਗਏ ਹਨ। ਅੰਮ੍ਰਿਤ ਨਾਮ ਨੂੰ ਪੀ ਕੇ ਤਪਸ਼ ਵੀ ਮਿਟ ਗਈ ਤੇ ਵਿਛੋੜੇ ਦੀ ਤ੍ਰਿਪਤ ਹੋ ਗਈ ਆਤਮ ਆਨੰਦ ਕਰਕੇ।
ਗਹਿ ਭੁਜਾ ਲੀਨੇ ਦਇਆ ਕੀਨੇ।
ਸਾਡੀ ਬਿਰਤੀ ਰੂਪ ਭੁਜਾ ਨੂੰ ਪਕੜ ਕੇ ਆਪ ਦੇ ਚ ਲੀਨ ਕਰ ਲਿਆ ਵਾਹਿਗੁਰੂ ਨੇ ਅਤੇ ਦਿਆਲਤਾ ਕੀਤੀ ਸੱਚੇ ਪਾਤਸ਼ਾਹ ਨੇ।
ਆਪਣੇ ਕਰ ਮਾਨਿਆ।
ਸਾਡੇ 'ਚ ਗੁਣ ਤਾਂ ਕੋਈ ਨਹੀਂ ਸੀ, ਸਾਨੂੰ ਆਪਣੇ ਕਰਕੇ ਮਹਾਰਾਜ ਮੰਨ ਲਿਆ ਕਿ ਮੇਰੇ ਪਿਆਰੇ ਹਨ।
ਲੈ ਅੰਕ ਲਾਏ ਹਰ ਮਿਲਾਏ।
ਸਤਿਗੁਰਾਂ ਨੇ ਲੈ ਕੇ ਅੰਕ ਆਪਦੇ ਗਲਪੜੀ ਵਿੱਚ ਸੱਚੇ ਪਾਤਸ਼ਾਹ ਨੇ ਲਾ ਲਏ, ਅੰਕ ਪ੍ਰੇਮ ਵਿੱਚ ਲਾ ਲਏ, ਅੰਕ ਸੱਚੇ ਪਾਤਸ਼ਾਹ ਜੀ ਨੇ ਸਰੂਪ ਵਿੱਚ ਲਾ ਲਏ, ਹਰੀ ਦੇ ਨਾਲ ਮੇਲ ਦਿੱਤਾ।
ਜਨਮ ਮਰਨ
ਅੰਕ ਪੱਖ ਕਰਕੇ ਸੱਚੇ ਪਾਤਸ਼ਾਹ ਨੇ ਆਪਦੇ ਸੀਨੇ ਨਾਲ ਲਾ ਲਿਆ, ਆਪ ਲੈ ਅੰਕ ਲਾਏ, ਪਿਆਰ ਦੇ ਨਾਲ ਆਪਦੇ ਨਾਲ ਮੇਲ ਕਰਕੇ ਨਾਮ ਵਿੱਚ ਹਰੀ ਨਾਲ ਮੇਲ ਦਿੱਤਾ।
ਜਨਮ ਮਰਨਾ ਦੁੱਖ ਜਲੇ।
ਸੱਚੇ ਪਾਤਸ਼ਾਹ ਦੀ ਕਿਰਪਾ ਕੇ ਜੰਮਣ ਮਰਨ ਦੇ ਜਿਹੜੇ ਦੁੱਖ ਸੀ ਉਹ ਸਾਰੇ ਜਲ ਗਏ, ਮਿਟ ਗਏ।
ਬਿਨਵੰਤ ਨਾਨਕ ਦਇਆ ਧਾਰੀ।
ਬੇਨਤੀ ਪੂਰਵਕ ਕਹਿੰਦੇ ਹਾਂ, ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਵਾਹਿਗੁਰੂ ਨੇ ਕਿਰਪਾਲਤਾ ਕੀਤੀ ਹੈ।
ਮੇਲ ਲੀਨੇ ਇਕ ਪਲੇ।
ਇੱਕ ਪਲ ਵਿੱਚ ਸੱਚੇ ਪਾਤਸ਼ਾਹ ਨੇ ਥੋੜੇ ਚਿਰ 'ਚ ਹੀ ਮੇਲ ਲਏ, ਦੇਰ ਨਹੀਂ ਲੱਗਣ ਦਿੱਤੀ, ਬਖਸ਼ਿਸ਼ ਕਰ ਦਿੱਤੀ ਹੈ। ਪਲਕ ਮਾਤਰ ਕਿਰਪਾ ਦ੍ਰਿਸ਼ਟੀ ਦੁਆਰਾ ਇੱਕੇ ਪਲਕ ਨਾਲ ਮੇਲ ਲਿਆ।
ਜੈਤਸਰੀ।
ਕਿਰਪਾ ਦ੍ਰਿਸ਼ਟ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ।